ਬਹੁਤ ਔਖ ਝੱਲਿਆ ਮੈਂ।
ਬਹੁਤ ਦੁੱਖ ਸੀ। ਓਹ। ਕਿੰਨੀ ਉਮਰ ਹੈ ਉਹਦਾ ਤੇਰੀ?
20 ਸਾਲ।
20 ਸਾਲ। ਬਹੁਤ ਦੁੱਖ ਸਹਿ। ਚਲੋ ਹੁਣ ਦੁੱਖ ਦੂਰ ਹੋਇਆ ਨਾ, ਹੁਣ ਆਪੇ ਰੱਬ ਨੇ ਤੇਰੇ ਸਾਰਾ ਕੁਝ ਠੀਕ ਕਰਤਾ ਨਾ।
ਜਿਹੜਾ ਬੱਚਾ ਟਾਈਮ ਤੋਂ ਪਹਿਲਾਂ ਜਨਮ ਲੈ ਲੈਂਦਾ ਜੀ, ਉਹਨਾਂ ਦਾ ਜਿਹੜਾ ਬ੍ਰੇਨ ਹੁੰਦਾ ਗਾ ਉਹ ਸਹੀ ਵਿਕਸਿਤ ਨਹੀਂ ਹੁੰਦਾ ਜੀ। ਕਿ ਜਦੋਂ ਵਿਕਸਿਤ ਨਹੀਂ ਹੁੰਦਾ ਕਿ ਜਿਹੜੇ ਇਹਨਾਂ ਦੇ ਮਸਲ ਆ ਉਹ ਡਿਵੈਲਪ ਨਹੀਂ ਹੁੰਦੇ ਜੀ। ਖੜ੍ਹਾ ਨਹੀਂ ਹੋਇਆ ਜਾਂਦਾ ਸੀ ਜੀ, ਬੋਲਦੇ ਨਹੀਂ ਸੀਗੇ ਸਹੀ ਤਰੀਕੇ ਨਾਲ ਜੀ। ਲੇਕਿਨ ਇਹਦੇ ਜਿਹੜੇ ਮਸਲ ਸੀ ਉਹ ਬਿਲਕੁਲ ਵੀਕ ਸੀ। ਇਹ ਦੇਖੋ ਜਿਹੜੇ ਮੈਂ ਹੁਣ ਮਸਲ ਆ ਜੀ, ਜਦੋਂ ਦਾ ਟਰੀਟਮੈਂਟ ਚੱਲ ਰਿਹਾ ਜੀ, ਇਹ ਬੱਚਾ ਸਹੀ ਤਰੀਕੇ ਨਾਲ ਬੋਲਣ ਲੱਗ ਗਿਆ ਜੀ, ਸੌਣ ਲੱਗ ਗਿਆ। ਪਹਿਲਾਂ ਖਾਂਦਾ ਨਹੀਂ ਸੀ ਜੀ, ਜਾਂ ਖਾਂਦਾ ਸੀ ਤਾਂ ਉਲਟੀ ਕਰਦਾ ਸੀ ਜੀ, ਤਾਂ ਹੁਣ ਖਾਣ ਪੀਣ ਵੀ ਸਹੀ ਲੱਗ ਗਿਆ।
ਕਾਫੀ ਇਹਦਾ ਟਰੀਟਮੈਂਟ ਚਲਾਇਆ ਬਹੁਤ ਡਾਕਟਰਾਂ ਦੇ ਕੋਲ, ਪਰ ਇੰਨਾ ਕੋਈ ਸਾਨੂੰ ਮਿਲਿਆ ਨਹੀਂ ਇਹਦਾ ਰਿਸਪੌਂਸ। ਤਾਂ ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਆ।
ਹੁਣ ਇਹ ਮੂਵਮੈਂਟ ਦੇਖੋ ਆ ਤੁਹਾਡੇ ਸਾਹਮਣੇ ਹੀ ਆ, ਤੇ 3 ਮਹੀਨਿਆਂ ਦੇ ਵਿੱਚ ਵੀ ਗਰੋਥ ਪੂਰੀ ਕਰ ਗਿਆ। ਗਰਦਨ ਨਹੀਂ ਸਿੱਧੀ ਚੱਕਦਾ ਸੀ, ਗਰਦਨ ਵੀ ਦੇਖ ਲਓ ਸਿੱਧੀ ਚੱਕਣ ਲੱਗ ਪਿਆ। ਹੱਥ ਨਹੀਂ ਖੁੱਲ੍ਹਦੇ ਸੀ, ਹੱਥ ਅਕੜਾਨ ਸੀਗੇ।
ਉਦੋਂ ਇਹਦਾ weight ਕਿੰਨਾ ਸੀ ਤੇ ਹੁਣ ਜਿਹੜਾ weight ਚੱਕ ਕੇ ਲਿਆਇਆ ਤੇ ਕਿੰਨਾ ਕੁ ਫਰਕ ਪਿਆ
Weight ਹੁਣ ਦੇਖੋ ਤੁਸੀਂ, ਪਹਿਲਾਂ ਮੇਰੇ ਕੋਲ ਚੱਕ ਨਹੀਂ, ਚੱਕਣ ਵਿੱਚ ਇੱਕਦਮ ਚੱਕ ਲੈਣਾ ਜਿੱਦਾਂ ਵਿੱਚ ਹੁੰਦਾ ਨਹੀਂ ਸੀ ਕੁਝ ਬਹੁਤ। ਜਿੱਦਾਂ ਹੁਣ ਆਪਾਂ ਤਾਂ ਇਹਨੂੰ ਹਿਲਾਉਂਦੇ ਸੀ, ਇਹ ਇੱਦਾਂ ਬੈਠ ਹੀ ਨਹੀਂ ਸਕਦਾ।